ਹਾਂਜੀ, good morning friends, welcome back to my YouTube channel Reet Mehra Vlogs. ਤਾਂ ਅੱਜ ਦਾ ਮੇਰਾ ਵਲੌਗ ਜੀ ਮਾਰਨਿੰਗ ਤੋਂ ਸਟਾਰਟ ਹੋ ਰਿਹਾ। ਮੈਂ ਤੇ ਮੇਰਾ ਬੇਟਾ ਦੋਵੇਂ ਉੱਠ ਗਏ ਹਾਂ, ਕਾਫੀ ਲੇਟ ਹੀ ਉੱਠੇ ਹਾਂ ਅਸੀਂ। ਹੁਣ ਮੈਂ ਇੱਥੇ ਆਪਣੀ ਨੀਚਲੇ ਫਲੋਰ ਦੀ ਤਾਂ ਸਫਾਈ ਕਰ ਦਿੱਤੀ ਹੈ, ਉੱਪਰ ਸਫਾਈ ਕਰਨ ਜਾ ਰਹੀ ਹਾਂ। ਆ ਮੇਰਾ ਬੇਟਾ ਅੱਜ ਮੈਨੂੰ ਸਵੇਰੇ ਸਵੇਰੇ ਕਹਿੰਦਾ, ਮੰਮਾ ਤੂੰ ਭੱਜ ਜਾ ਡਿਊਟੀ, ਮੈਂ ਮੈਂ ਤੂੰ ਭੱਜ ਜਾ ਡਿਊਟੀ, ਮੈਂ ਤੈਨੂੰ ਪਾਰ ਨਹੀਂ ਕਰਦਾ। ਕਰਦਾ ਮੈਨੂੰ ਪਾਰ? ਹੈਂ, ਕਰਦਾ? ਡਿਊਟੀ ਜਾਵੇ ਮੰਮਾ? ਹੈਂ, ਫਿਰ ਕਿਉਂ ਕਹਿੰਦਾ ਸੀਗਾ? ਮਜ਼ਾਕ ਕਰਦਾ ਸੀ? ਹੈਂ, ਚੱਲ ਫਿਰ ਪਾਰ ਕਰਕੇ ਦਿਖਾ ਮੰਮਾ ਨੂੰ ਕਿੰਨਾ ਪਾਰ ਕਰਦਾ। ਇੰਨਾ ਹਜੇ ਜੀ ਅਸੀਂ ਮੂੰਹ ਵੀ ਨਹੀਂ।
ਹਾਂਜੀ, ਇੱਥੇ ਮੈਂ ਪੌੜੀਆਂ ਕਲੀਨ ਕਰਨ ਲੱਗ ਰਹੀ ਸੀਗੀ, ਕਿਉਂਕਿ ਪੌੜੀਆਂ ਜਿਹੜੀਆਂ ਬਲੈਕ ਪੱਥਰ ਆ ਨਾ, ਉਹਦੇ ਕਰਕੇ ਜਿਹੜਾ ਥੋੜ੍ਹਾ ਬਹੁਤ ਮਿੱਟੀ ਘੱਟਾ ਵੀ ਜੇ ਇਹਦੇ 'ਤੇ ਪੈ ਜੇ ਨਾ, ਤਾਂ ਬਹੁਤ ਜ਼ਿਆਦਾ ਮਤਲਬ ਕਿ ਗੰਦੀਆਂ ਜਿਹੀਆਂ ਲੱਗਦੀਆਂ ਨੇ। ਇਸ ਲਈ ਜਦੋਂ ਸਫਾਈ ਕਰੀਦੀ ਆ, ਸੰਡੇ ਵਾਲੇ ਦਿਨ ਹੀ ਹੁੰਦਾ ਜਦੋਂ ਸਫਾਈ ਕਰੀਦੀ ਆ, ਤਾਂ ਪੌੜੀਆਂ ਵੀ ਨਾਲ ਸਾਫ਼ ਕਰ ਦਿੰਦੇ ਹੁੰਦੇ ਹਾਂ। ਉੱਦਾਂ ਮੈਂ ਨੋਰਮਲੀ ਪੋਚਾ ਲਗਾ ਦਿੰਦੀ ਹੁੰਦੀ ਹਾਂ ਨੀਚੇ, ਪੌੜੀਆਂ ਨਹੀਂ ਸਾਫ਼ ਹੁੰਦੀਆਂ, ਬਟ ਇੱਕ ਵੀਕ ਦੇ ਵਿੱਚ ਇਹ ਦਿਨ ਹੁੰਦਾ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਸਫਾਈ ਹੁੰਦੀ ਆ। ਇਸ ਕਰਕੇ ਮੈਂ ਜਿਹੜੀ ਚੰਗੀ ਤਰ੍ਹਾਂ ਸਫਾਈ ਸਾਫ਼ ਸਫਾਈ ਵਗੈਰਾ ਕਰ ਦਿੰਦੀ ਹਾਂ। ਵੇਖੋ ਜੀ, ਸਾਡਾ ਉੱਪਰਲਾ ਫਲੋਰ ਆ, ਠੀਕ ਹੈ। ਇੱਥੇ ਮੈਂ ਚੰਗੀ ਤਰ੍ਹਾਂ ਜਿਹੜੇ ਮੰਮਾ ਨੇ ਸੁਬਾਹ ਝਾੜੂ ਲਗਾ ਦਿੱਤਾ ਸੀਗਾ, ਮੰਮਾ ਸਵੇਰੇ ਉੱਠ ਕੇ ਕਿ ਝਾੜੂ ਲਗਾਤਾ ਸੀ। ਉਸ ਤੋਂ ਬਾਅਦ ਮੈਂ ਜਿਹੜੇ ਚੰਗੀ ਤਰ੍ਹਾਂ ਪੋਚੇ ਚੰਗੀ ਤਰ੍ਹਾਂ ਆਪਣੇ ਸਾਰੇ ਕਮਰਿਆਂ ਦੇ ਵਿੱਚ ਲਗਾ ਦਿੱਤੇ ਸੀ ਅਤੇ ਆਪਾਂ ਫੈਨ ਛੱਡ ਰੱਖੇ ਸੀਗੇ ਤਾਂ ਕਿ ਨਾਲ ਨਾਲ ਜਿਹੜਾ ਪੱਖੇ ਜਿਹੜੇ ਆ ਪ ਫਰਸ਼ ਜਿਹੜਾ ਸੁੱਕਦਾ ਰਹੇ, ਠੀਕ ਹੈ, ਟਾਈਲ ਦੇਖੋ ਸੁੱਕਦੀ ਰਹੇ। ਉਸ ਤੋਂ ਬਾਅਦ ਜੀ ਇੱਥੇ ਮੈਂ ਚੰਗੀ ਤਰ੍ਹਾਂ ਦੁਬਾਰਾ ਫੇਰ ਡਬਲ ਡਬਲ ਕਰਕੇ ਪੋਚਾ ਲਗਾਤਾ ਸੀ, ਕਿਉਂਕਿ ਇੱਥੇ ਸਾਡੀ ਮਾਤਾ ਦਾ ਮੰਦਿਰ ਆ ਅਤੇ ਮੰਗਲਵਾਰ ਵਾਲੇ ਦਿਨ ਅਸੀਂ ਇੱਥੇ ਜੋਤ ਜਗਾਉਂਦੇ ਹਾਂ, ਇਸ ਲਈ ਪੂਰਾ ਸੁੱਚਮ ਹੋਵੇ। ਦੇਖੋ ਜੀ, ਹੁਣ ਤੁਸੀਂ ਸਾਡਾ ਘਰ ਵੇਖ ਸਕਦੇ ਹੋ ਕਿ ਮੈਂ ਪੂਰਾ ਲਿਸ਼ਕਾ ਦਿੱਤਾ ਹੈ। ਵੇਖੋ ਟਾਈਲਸ ਵੇਖੋ, ਲਾਈਟ ਕਲਰ ਦੀਆਂ ਟਾਈਲਸ ਆ, ਜਿਹਦੇ 'ਤੇ ਥੋੜ੍ਹਾ ਬਹੁਤ ਵੀ ਜੇ ਦਾਗ ਵਗੈਰਾ ਲੱਗ ਜਾਣ ਹੈ ਨਾ, ਬਹੁਤ ਜਲਦੀ ਜਿਹੜੇ ਵਿਜ਼ੀਬਲ ਹੁੰਦੇ ਆ। ਪਰ ਆਹ ਵੇਖੋ ਜੀ, ਕਿੰਨੀ ਕਲੀਨਿੰਗ ਕਰ ਦਿੱਤੀ ਆ। ਪੂਰਾ ਪੋਚਾ ਵੀ ਮੈਂ ਐਵੇਂ ਨਹੀਂ ਇੱਕ ਅੱਧੀ ਵਾਰੀ ਲਗਾਉਂਦੀ ਹਾਂ, ਮਤਲਬ ਵਾਰ-ਵਾਰ ਵਾਸ਼ ਕਰਕੇ ਨਾ, ਇੱਕ ਕਮਰੇ ਦੇ ਵਿੱਚ ਦੋ ਵਾਰ ਵਾਸ਼ ਕਰਕੇ ਫਿਰ ਲਾਉਂਦੇ, ਫਿਰ ਸਾਰੀ ਮਿੱਟੀ ਜਿਹੜੀ ਨਿਕਲ ਜਾਂਦੀ ਆ। ਉਸ ਤੋਂ ਬਾਅਦ ਜੀ ਮੈਂ ਆਹ ਬੈੱਡ ਜਿਹੜਾ ਬੈੱਡ ਦੀ ਸਾਈਡਸ ਵਗੈਰਾ ਸਾਫ਼ ਕਰਨ ਲੱਗ ਰਹੀ ਸੀਗੀ, ਤਾਂ ਕਿ ਇਹਦੇ ਵਿੱਚ ਵੀ ਥੋੜ੍ਹੀ ਬਹੁਤ ਮਿੱਟੀ ਹੋਵੇ, ਉਹ ਸਾਰਾ ਕਲੀਨ ਹੋ ਜਾਂਦੀ ਆ। ਫਿਰ ਮੈਂ ਸਾਰਾ ਬੈੱਡ ਸਾਈਡ ਦੀ ਸਾਈਡ 'ਤੇ ਕਲੀਨ ਕਰਕੇ ਮੈਂ ਆਪਣਾ ਨੀਚੇ ਆ ਗਈ ਸੀਗੀ ਪੋਚਾ ਲੈ ਕੇ। ਇੱਥੇ ਮੇਰੀ ਬੇਟੀ ਮੇਰੀ ਵੇਟ ਕਰ ਰਹੀ ਸੀਗੀ ਅਤੇ ਮੰਮਾ ਨੇ ਇਹ ਕਹਿ ਦਿੱਤਾ ਸੀ ਵੀ ਇਹ ਡਿਊਟੀ ਗਈ ਆ, ਡਿਊਟੀ ਗਈ ਆ। ਅਤੇ ਇੱਥੇ ਵੇਖੋ ਮੈਂ ਇਹ ਮੇਰੀ ਮੈਨੂੰ ਦੇਖ ਕੇ ਖੁਸ਼ ਹੋ ਗਈ ਕਿ ਨਹੀਂ, ਮੇਰੀ ਮੰਮਾ ਇੱਥੇ ਹੀ ਆ।
ਕੀ ਬੇਟਾ, ਤੇਰੇ ਹੱਥ ਚੋਂ ਖਾਵਾਂ? ਹਾਂਜੀ, ਹੁਣ ਘਰ ਦੀ ਸਫਾਈਆਂ ਸਾਰੀਆਂ ਮੇਰੀਆਂ ਹੋ ਗਈਆਂ ਨੇ ਤੇ ਹੁਣ ਆਪਾਂ ਬ੍ਰੇਕਫਾਸਟ ਕਰਨ ਲੱਗੇ ਹਾਂ। ਬ੍ਰੇਕਫਾਸਟ 'ਚ ਆ ਜੀ ਮੇਰੇ ਉਹ ਵੇਖੋ ਬਿਸਕਿਟ ਪਏ ਤੇ ਨਾਲ ਚਾਹ ਪਈ ਆ ਜੀ।
ਮੇਰੇ ਸੰਧਾਰੇ ਵਾਲੇ ਬਿਸਕਿਟ ਆ, ਜਿਹਦੀ ਮੈਨੂੰ ਸਾਲ ਦੇ ਵਿੱਚ ਬੜੀ ਜ਼ਿਆਦਾ ਵੇਟ ਹੁੰਦੀ ਆ ਵੀ ਅਗਸਤ ਆਊਗਾ ਤੇ ਮੈਨੂੰ ਸੰਧਾਰੇ ਵਾਲੇ ਬਿਸਕਿਟ ਮਿਲਣਗੇ। ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਮੈਨੂੰ ਵੀ ਤੇ ਮੇਰੀ ਬੇਟੀ ਨੂੰ ਵੀ, ਹਨਾ ਬੇਟੇ? ਟੇਸਟੀ ਹੁੰਦੇ ਆ ਨਾ? ਹੁਣ ਜੀ ਬਸ ਚਾਹ ਚੂ ਪੀ ਕੇ ਥੋੜਾ ਆਪ ਆਪ ਵੀ ਨਹਾਵਾਂਗੇ ਤੇ ਮੇਰੀ ਬੇਟੀ ਨੂੰ ਵੀ ਨਵਾ ਧਵਾ ਕੇ ਰੈਡੀ ਕਰ ਦੂੰਗੀ। ਮੰਮਾ ਨੇ ਮਿੱਠੇ ਚੌਲ ਧਰੇ ਆ ਜੀ, ਗੁੜ ਵਾਲੇ ਮਿੱਠੇ ਚੌਲ ਧਰੇ ਆ, ਫਿਰ ਉਹ ਖਾਵਾਂਗੇ ਅੱਜ। ਹਾਂਜੀ, ਅੱਜ ਮੈਂ ਆਪਣੀ ਬੇਟੀ ਦੇ ਨਾ ਆ ਆਹ ਵਾਲੀ ਡਰੈਸ ਪਾਉਣ ਲੱਗੀ ਆ। ਤੁਸੀਂ ਹਾਲਤ ਵੇਖੋ, ਕਾਟਨ ਦਾ ਸੂਟ ਆ ਨਾ, ਇਸ ਕਰਕੇ ਜਿਹੜੇ ਮਤਲਬ ਕਿ ਆਪਣਾ ਵੱਟ ਵਗੈਰਾ ਜਿਹੜੇ ਇਹਦੇ ਤੇ ਜ਼ਿਆਦਾ ਪੈ ਗਏ ਆ। ਹੁਣ ਇਹ ਮੈਂ ਪ੍ਰੈਸ ਕਰਨ ਲੱਗੀ ਆ। ਆਪਣੀ ਬੇਟੀ ਦਾ ਸਲਵਾਰ ਸੂਟ ਆ ਆ ਸੀਗਾ, ਹੁਣ ਬਸ ਪ੍ਰੈਸ ਕਰਨ ਲੱਗੀ ਆ। ਪ੍ਰੈਸ ਪ੍ਰੂਸ ਕਰਕੇ ਮੈਂ ਆਪਣੇ ਪੁੱਤ ਨੂੰ ਨਵਾ ਦੇਣਾ, ਨਵਾ ਧਵਾ ਕੇ ਸੋਹਣਾ ਪੁੱਤ ਬਣਾ ਦੇਣਾ ਮੈਂ ਗੁੱਗੜੂ ਜੀ ਨੂੰ ਮੇਰੇ ਨੂੰ। ਵੱਟ ਬਹੁਤ ਹੀ ਜ਼ਿਆਦਾ ਪਏ ਹੋਏ ਆ, ਕਾਟਨ ਹੀ ਆ ਨਾ ਸੂਟ ਆ। ਹੁਣ ਮੌਸਮ ਦੇ ਵਿੱਚ ਹੀ ਪੈ ਜਾਣਾ, ਬਾਅਦ ਦੇ ਵਿੱਚ ਨਹੀਂ ਜੇ ਪੈਣਾ ਹੈਗਾ। ਵੇਖੋ, ਬਾਅਦ ਚ ਨਹੀਂ ਜੇ ਇਹ ਪੈਣਾ ਹੈਗਾ ਸੂਟ, ਹੁਣ ਹੁਣ ਪੈ ਜਾਣਾ ਇਹਨੇ। ਬਾਹਾਂ ਵੇਖੋ ਨਿੱਕੀਆਂ ਨਿੱਕੀਆਂ ਜੀਆਂ, ਇਹੀ ਮੇਰੇ ਟਿੱਡੇ ਦੇ ਪੂਰੀਆਂ ਬਾਹਾਂ ਹੋਣੀਆਂ। ਇਹ ਇਹਦੀ ਮਾਸੀ ਲੈ ਕੇ ਆਈ ਸੀਗੀ ਸੂਟ, ਇੱਕੋ ਵਾਰ ਸਿੰਗਲ ਟਾਈਮ ਪਾਇਆ ਸੀ ਕਿਉਂਕਿ ਉਦੋਂ ਗਰਮੀ ਜ਼ਿਆਦਾ ਸੀਗੀ, ਇਸ ਕਰਕੇ ਮਾਸੀ ਨੇ ਸੀ ਕੇ ਲਿਆਂਦਾ ਸੀ ਆਪਣੀ ਸੂਟ ਨਾਲ ਦਾ। ਹੁਣ ਇਹਦਾ ਸੋਹਣਾ ਜਿਹਾ ਪ੍ਰੈਸ ਕਰਕੇ ਨਾ ਫਿਰ ਮੈਂ ਆਪਣੇ ਬੇਟੇ ਦੇ ਪਾਉਂਗੀ। ਹਾਂਜੀ ਫਰੈਂਡਸ, ਹੁਣ ਮੇਰੀ ਬੇਟੀ ਰੈਡੀ ਹੋ ਗਈ ਆ। ਵੇਖੋ, ਨਹਾ ਲਿਆ ਮੇਰੇ ਪੁੱਤ ਨੇ, ਸੂਟ ਪਾਇਆ ਏ ਪੰਜਾਬੀ, ਸੋਹਣਾ ਲੱਗਦਾ ਏ, ਸੋਹਣਾ ਲੱਗਦਾ। ਮੇਰੇ ਬੇਟੇ ਨੇ ਪੰਜਾਬੀ ਸੂਟ ਪਾਇਆ, ਥੋੜਾ ਜਿਹਾ ਨੀਵਾਂ ਪਰ ਸੋਹਣਾ ਲੱਗਦਾ। ਵੇਖੋ ਤੇ ਸਹੀ, ਪਟਿਆਲਾ ਸਲਵਾਰ ਆ, ਪਟਿਆਲਾ ਸੂਟ ਆ ਮੇਰੇ ਕਾਕੇ ਦਾ। ਓਹੋ ਹੋ, ਵੇਖੋ ਸਹੀ ਆ। ਇੱਧਰ ਸਿੱਧਾ ਵਿਖਾਓ ਨਾ ਬੇਟਾ, ਕਿਹਨੇ ਸੀਤਾ ਬੇਟਾ ਸੂਟ ਤੇਰਾ ਇਹ? ਹੈਂ? ਹਾਂ ਹਾਂ, ਵੇਖ ਲਿਆ ਬੇਟਾ। ਬੇਟਾ ਹੁਣ ਦੱਸੋ, ਕਿਹਨੇ ਸੀਤਾ ਸੂਟ ਬੇਟਾ ਇਹ? ਕਿਹਨੇ ਬਣਾਇਆ ਸੂਟ ਇਹ? ਹੈਂ? ਮਾਛੀ ਨੇ? ਕਿਹਦੀ ਮਾਛੀ ਨੇ?
ਮੇਰੀ ਮਾਚੀ ਹੈ।
ਤੇਰੀ ਮਾਛੀ ਨੇ? ਸੋਹਣੀ ਮਾਛੀ ਹੈ ਕਿ ਗੰਦੀ ਜੀ ਮਾਛੀ ਹੈ ਤੇਰੀ ਤਾਂ?
ਸੋਹਣੀ ਮਾਚੀ ਹੈ।
ਹੈਂ?
ਸੋਹਣੀ ਮਾਚੀ ਹੈ।
ਸੋਹਣੀ ਮਾਸੀ ਹੈ? ਉੱਚੀ ਬੋਲ ਨਾ।
ਸੋਹਣੀ ਮਾਚੀ।
ਸੋਹਣੀ ਮਾਸੀ ਕਹਿ, ਮਾਛੀ ਜੀ ਆਈ ਲਵ you.
ਹਾਂ। ਮਾਚੀ ਜੀ, I love you.
ਤੁਸੀਂ ਵੀਡੀਓ ਦੇਖ ਰਹੇ ਹੋ?
ਮਾਚੀ ਤੋਂ ਵੀਡੀਓ ਦੇਖ ਲਿਓ।
ਆਈ ਲਵ you ਮਾਸੀ ਜੀ।
I love you.
Thank you, suit ਬਹੁਤ ਸੋਹਣਾ।
Candy you want ਹੋਣਾ।
ਦੇਖੋ ਜੀ, ਸੋਹਣੀ ਲੱਗਦੀ ਹੈ ਨਾ? ਵੇਖ ਵੇਖ ਵੇਖ, ਨਖਰੇ ਵੇਖ। ਪਹਿਲਾਂ ਕਹਿੰਦੀ ਮੰਮਾ ਮੈਨੂੰ ਫਰੋਕ ਪਾਓ, ਫਰੋਕ ਪਾਓ। ਮੈਂ ਕਿਹਾ ਮੰਮਾ ਪੁੱਤ ਰੋਜ਼ ਰੋਜ਼ ਫਰੋਕ ਕੀ ਕਰਨੀ, ਹੁਣ ਤੇਰੇ ਸੂਟ ਹੈਗੇ, ਸੂਟ ਪਾਓ। ਹੁਣ ਮੌਸਮ ਥੋੜਾ ਜਿਹਾ ਠੰਡਾ ਮਿੱਠੀ ਰੁੱਤ ਆ ਨਾ, ਇਸ ਕਰਕੇ ਜਿਹੜੇ ਸੂਟ ਪੈ ਜਾਂਦੇ ਆ, ਗਰਮੀ 'ਚ ਨਹੀਂ ਸੀਗੇ ਪੈਂਦੇ। ਹੁਣ ਥੋੜਾ ਟਾਈਮ ਪਾ ਦੂੰਗੀ, ਉਸ ਤੋਂ ਬਾਅਦ ਚਲੋ ਜਦੋਂ ਇਹਨੂੰ ਅਨਕੰਫਰਟੇਬਲ ਜਿਹਾ ਲੱਗਿਆ ਮੈਂ ਚੇਂਜ ਕਰ ਦੂੰਗੀ। ਡਰੈਸਸ ਬਹੁਤ ਜ਼ਿਆਦਾ ਇਹਦੇ ਕੋਲ, ਪਰ ਇਹ ਸੀਗਾ ਮੌਸਮ ਦੇ ਕਰਕੇ ਇਹ ਪੈਂਦੇ ਹੀ ਨਹੀਂ ਸੀਗੀ। ਉਹ ਖੜਾ ਮੇਰਾ ਟਿੱਡਾ ਜਿਹਾ।
ਓਏ, ਕੀ ਚੱਕ ਲਿਆ?
ਹਾਂਜੀ, ਇੱਥੇ ਮੈਂ ਆਪਣੀ ਬੇਟੀ ਨੂੰ ਰੈਡੀ ਕਰ ਰਹੀ ਸੀ। ਨਵਾ ਕੇ ਮੈਂ ਉਹਦੇ ਸੂਟ ਦਿੱਤਾ, ਪਾ ਦਿੱਤਾ ਸੀਗਾ। ਉਸ ਤੋਂ ਬਾਅਦ ਇਹਦੇ ਨਾਲ ਸੂਟ ਨਾਲ ਦੀਆਂ ਨਾ ਮੈਚਿੰਗ ਚੂੜੀਆਂ ਪਈਆਂ ਸੀਗੀਆਂ ਮੇਰੇ ਕੋਲ ਕੱਚ ਦੀਆਂ, ਅਤੇ ਮੈਂ ਉਹ ਵੀ ਪਾ ਪਾ ਦਿੱਤੀ ਇਹਦੇ ਨਾਲ। ਮੇਰੀ ਬੇਟੀ ਨੂੰ ਵੀ ਬੜਾ ਸ਼ੌਂਕ ਆ। ਉੱਦਾਂ ਤਾਂ ਵੈਸੇ ਗਰਮੀ ਦੇ ਕਰਕੇ ਪਾਈ ਨਹੀਂ ਸੀ ਜਾਂਦੀ, ਹੁਣ ਪਾ ਸਾ ਪਾ ਦਿੰਦੇ ਹਾਂ, ਨਾਲੇ ਅੰਦਰ ਠੰਡਾ ਹੁੰਦਾ, ਸਾਡੇ ਏ ਸੀ ਚੱਲ ਰਿਹਾ ਸੀਗਾ। ਅਤੇ ਉਸ ਤੋਂ ਬਾਅਦ ਆ ਵੇਖੋ ਜੀ, ਮੇਰੇ ਨਾਲ ਮਸਤੀਆਂ ਕਰ ਰਹੀ ਆ, ਖੇਡ ਰਹੀ ਸੀਗੀ ਨਾਲ ਨਾਲ, ਅਤੇ ਮੈਂ ਆਪਣੀ ਬੇਟੀ ਦੇ ਨਾਲ ਗੱਲਾਂ ਕਰ ਰਹੀ ਸੀਗੀ। ਉਸ ਤੋਂ ਬਾਅਦ ਮੈਂ ਇਹਦੇ ਬਿੰਦੀ ਵੀ ਲਗਾ ਦਿੱਤੀ ਸੀਗੀ ਬਿੰਦੀ, ਪਰ ਇਹ ਖਰਾਬ ਬੜੀ ਹੈ, ਨਾ ਤਾਂ ਮੇਰੇ ਰਹਿਣ ਦਿੰਦੀ ਬਿੰਦੀ, ਨਾ ਆਪਣੇ ਰਹਿਣ ਦਿੰਦੀ ਆ। ਮੇਰੇ ਵੀ ਲਾ ਲੈਂਦੀ ਆ ਅਤੇ ਆਪਣੇ ਵੀ ਲਾ ਲੈਂਦੀ ਆ, ਨਾ ਤਾਂ ਆਪਣੇ ਲਾਉਂਦੀ, ਨਾ ਮੇਰੇ ਰਹਿਣ ਦਿੰਦੀ ਆ। ਉਸ ਤੋਂ ਬਾਅਦ ਜੀ ਬਸ ਮੈਂ ਇਹਨੂੰ ਜਿਹੜੇ ਇਹਦੀ ਨੇਲ ਪੇਂਟ ਲਗਾ ਰਹੀ ਸੀਗੀ, ਕਿਉਂਕਿ ਹੱਥਾਂ 'ਤੇ ਨੇਲ ਨੇਲਸ 'ਤੇ ਨੇਲ ਪੇਂਟ ਨਹੀਂ ਸੀ ਲੱਗੀ। ਮੈਂ ਕਿਹਾ ਚਲੋ ਮੈਚਿੰਗ ਕਲਰ ਲਾ ਦਿੰਦੀ ਹਾਂ, ਨਾਲ ਨਿੱਕੇ ਨਿੱਕੇ ਹੱਥਾਂ 'ਤੇ ਨਾ ਨੇਲ ਪੇਂਟ ਬਹੁਤ ਸੋਹਣੀ ਲੱਗਦੀ ਆ। ਆਪਣੇ ਤਾਂ ਮੈਂ ਬਹੁਤ ਘੱਟ ਹੀ ਲਗਾਉਂਦੀ ਹਾਂ, ਬਟ ਬੇਟੀ ਦੇ ਕਿਸੇ ਵੇਲੇ ਮਨ ਕਰਦਾ ਤਾਂ ਲਗਾ ਦਿੰਦੀ ਹਾਂ। ਬੇਟੀ ਨੂੰ ਵੀ ਮੇਰੀ ਨੂੰ ਬਹੁਤ ਸ਼ੌਂਕ ਆ, ਬਹੁਤ ਇਹਨੂੰ ਸੋਹਣੀ ਲੱਗਦੀ ਆ ਬਹੁਤ। ਆ ਵੇਖੋ, ਇੱਥੇ ਦਿਖਾ ਰਹੀ ਸੀ ਵੀ ਦੇਖੋ ਫਰੈਂਡਸ, ਮੇਰੇ ਕਿੰਨੀ ਸੋਹਣੀ ਨੇਲ ਪੇਂਟ ਲੱਗ ਰਹੀ ਆ। ਮੈਨੂੰ ਇਹ ਕੰਮ, ਮਤਲਬ ਇਹ ਚੀਜ਼ਾਂ ਕਰਦੇ ਆਪਦੀ ਬੇਟੀ ਦੇ ਲਈ ਨਾ ਬਹੁਤ ਜ਼ਿਆਦਾ ਵਧੀਆ ਮਹਿਸੂਸ ਹੁੰਦਾ।
ਜੀ, ਇੱਥੇ ਨਾਲ ਨਾਲ ਕੱਪੜੇ ਧੋਏ ਜਾਂਦੇ ਆ। ਵੇਖੋ, ਟਾਵਲ ਤੇ ਟਾਵਲ ਸੀਗੇ ਤੇ ਦੂਸਰੇ ਕੱਪੜੇ ਤਾਂ ਧੋ ਦਿੱਤੇ ਆ। ਹੁਣ ਟਾਵਲ ਤੇ ਇੱਕ ਕੰਬਲ ਸੀਗਾ, ਉਹ ਧੋਇਆ ਜਾ ਰਿਹਾ ਨਾਲ ਨਾਲ। ਤੇ ਅਸੀਂ ਇੱਥੇ ਬੈਠੇ ਹਾਂ, ਵਾਲ ਸੁੱਕ ਜਾਣਗੇ, ਉਸ ਤੋਂ ਬਾਅਦ ਮੈਂ ਆਪਣੀ ਬੇਟੀ ਦੇ ਕੰਘੀ ਕਰ ਦੂੰਗੀ। ਵੇਖੋ, ਫੋਨ ਦੇਖ ਰਹੀ ਆ। ਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਅੱਜ ਸਾਡੇ ਘਰ ਮਿੱਠੇ ਚਾਵਲ ਬਣਨ ਲੱਗੇ ਆ, ਠੀਕ ਹੈ, ਮੰਮਾ ਨੇ ਬਣਾਏ ਆ। ਆ ਵੇਖੋ, ਮਿੱਠੇ ਚੌਲ ਗੁੜ ਵਾਲੇ, ਵੇਖੋ ਕਿੰਨੇ ਟੇਸਟੀ ਲੱਗ ਰਹੇ ਆ ਨਾ। ਹਾਂ, ਬਹੁਤ ਟਾਈਮ ਬਾਅਦ ਅਸੀਂ ਖਾ ਰਹੇ ਆ ਮਿੱਠੇ ਚਾਵਲ ਤੇ ਨਾਲ ਦਹੀਂ ਆ, ਠੀਕ ਹੈ। ਇਹੀ ਸਾਡਾ ਲੰਚ ਆ। ਭੁੱਖ ਲੱਗਿਆ ਤੇ ਥੋੜ੍ਹੀ ਦੇਰ ਨੂੰ ਬਣਾ ਲਾਂਗੇ, ਹਜੇ ਟਾਈਮ ਇੱਕ ਵਜੇ ਆ, ਦੋ ਤਿੰਨ ਵਜੇ ਬਣਾ ਲਾਂਗੇ ਜੇ ਭੁੱਖ ਲੱਗੀ ਰੋਟੀ, ਨਹੀਂ ਤੇ ਇਹੀ ਸਾਡਾ ਬਸ ਬਰੰਚ ਹੀ ਹੋ ਜਾਣਾ ਇੱਕ ਹਿਸਾਬ ਦਾ, ਠੀਕ ਹੈ। ਆ ਮੇਰੀ ਬੇਟੀ ਹੈ। ਬੇਟੀ, ਇੱਧਰ ਵੇਖੋ, ਹੱਸ ਦੋ। ਐ ਸੋਹਣਾ ਜਿਹਾ ਕਾਕਾ ਮੇਰਾ। ਅਸੀਂ ਦੋਵਾਂ ਨੇ ਬਸ ਕੰਘੀ ਕਰਨੀ ਰਹਿ ਗਈ, ਬਾਕੀ ਅਸੀਂ ਰੈਡੀ ਹੋ ਗਏ ਆ। ਕੰਘੀ ਕਰਕੇ ਉਸ ਤੋਂ ਬਾਅਦ ਬਸ ਸਾਡੇ ਵਾਲ ਗਿੱਲੇ ਆ ਹਜੇ, ਦੋਵਾਂ ਨੇ ਸਿਰ ਵਾਸ਼, ਹੈਡ ਵਾਸ਼ ਕੀਤਾ। ਹੁਣ ਅਸੀਂ ਚੌਲ ਖਾਣ ਲੱਗੇ ਜੀ।
ਜੀ ਇੱਥੇ ਮੇਰੀ ਬੇਟੀ ਆਪਣੇ ਆਪ ਨੂੰ ਸ਼ੀਸ਼ੇ 'ਚੋਂ ਦੇਖ ਰਹੀ ਸੀਗੀ, ਦੇਖੋ ਮੈਂ ਮੰਮਾ ਸੋਹਣੀ ਲੱਗ ਰਹੀ ਹਾਂ, ਸੋਹਣੀ ਲੱਗ ਰਹੀ ਹਾਂ, ਅਤੇ ਮੈਂ ਇਹਦੀ ਵੀਡੀਓ ਬਣਾ ਰਹੀ ਸੀ ਕਿ ਹਾਂ ਪੁੱਤ, ਤੂੰ ਬਹੁਤ ਸੋਹਣੀ ਲੱਗ ਰਹੀ ਹੈ। ਉਸ ਤੋਂ ਬਾਅਦ ਜੀ ਮੈਂ ਇਹਨੂੰ ਫਟ ਔਖਾ ਬੜਾ ਔਖਾ ਫੜ ਫੁੜ ਕੇ ਨਾ ਇਹਦੇ ਕੰਘੀ ਕੀਤੀ, ਵਾਲ ਥੋੜ੍ਹੇ ਜਿਹੇ ਸੁੱਕ ਗਏ ਸੀਗੇ, ਪਰ ਇੱਥੇ ਨਾ ਮੇਰੇ ਨਾਲ ਗੁੱਸਾ ਹੀ ਹੋਈ ਜਾ ਰਹੀ ਸੀਗੀ। ਕਹਿੰਦੀ ਮੰਮਾ ਮੈਂ ਨਹੀਂ ਬਹਾਣਾ ਸਿਰ, ਮੈਂ ਨਹੀਂ ਬਹਾਣਾ। ਹੁੰਦਾ ਨਾ ਕਈ ਵੇਲੇ ਬੱਚੇ ਜਿੱਦ ਜਿਹੀ ਕਰਨ ਲੱਗ ਜਾਂਦੇ ਆ, ਉੱਦਾਂ ਤਾਂ ਮੈਂ ਇਹਦਾ ਮੈਂ ਇਹਦਾ ਧਿਆਨ ਇੱਧਰ ਉੱਧਰ ਭੜਕਾ ਰਹੀ ਸੀ ਅਤੇ ਇਹਨੂੰ ਹਸਾ ਰਹੀ ਸੀ ਤਾਂ ਕਿ ਮੇਰੇ ਤੋਂ ਸਿਰ ਚੰਗੀ ਤਰ੍ਹਾਂ ਬਹਾ ਲਏ। ਸਿਰ ਤਾਂ ਮੈਂ ਕੋਈ ਨਵਾਂ ਕੋਈ ਇਹਦਾ ਹੋਰ ਸਟਾਈਲ ਨਹੀਂ ਕੀਤਾ ਹੈਗਾ, ਨੋਰਮਲੀ ਕੀਤਾ, ਚਾਰ ਡਿਵਾਈਡ ਕਰਕੇ ਨਾ। ਉਸ ਤੋਂ ਬਾਅਦ ਜਿਹੜੀ ਸੈਕਿੰਡ ਫ ਫਸਟ ਵਿਚਕਾਰ ਮਿਡਲ ਵਾਲੀਆਂ ਹੁੰਦੀਆਂ ਨੇ, ਉਹਨਾਂ ਨੂੰ ਉਹਦੇ ਹਾਫ ਹਾਫ ਵਾਲ ਲੈ ਕੇ ਸਾਈਡ 'ਤੇ ਕਰ ਲਏ ਆ ਅਤੇ ਬਹੁਤ ਵਧੀਆ ਲੱਗਦੇ ਆ ਇਹ ਕਰੇ। ਅਤੇ ਨਾਲ ਦੀਆਂ ਮੈਂ ਕਲਰ ਇਹਦੇ ਰਬੜ ਬੈਂਡਸ ਵਗੈਰਾ ਪਾ ਦੇ ਪਾ ਦਿੱਤੀ ਆ। ਆਪਣਾ ਮੈਂ ਸਿਰ ਹਜੇ ਤੱਕ ਨਹੀਂ ਵਾ ਵਾਹਿਆ ਜੀ, ਪਰ ਮੈਂ ਇਹਦਾ ਬੱਚੇ ਦਾ ਹੁੰਦਾ ਨਾ ਵੀ ਬੱਚੇ ਦੇ ਜਦੋਂ ਨਵਾ ਧਵਾ ਕੇ ਰੈਡੀ ਹੋਵੇ ਤਾਂ ਵਧੀਆ ਜਿਹਾ ਲੱਗਦਾ ਹੁੰਦਾ ਆਪਣੇ ਆਪ ਨੂੰ। ਮੈਨੂੰ ਇਹ ਨਹੀਂ ਹੈਗਾ ਕਿ ਮੇਰਾ ਬੇਟਾ ਵੀ ਗੰਦਾ ਮੰਦਾ ਜਿਹਾ ਬਣੇ ਰਹੇ। ਇੱਥੇ ਦੇਖੋ ਜੀ, ਆਹ ਬਾਲ ਬਹਾਨ ਦੀ ਕੀਮਤ ਇਹ ਕੀਤੀ ਇਹਨੇ, ਆਹ ਸਾਰੀਆਂ ਇਹਨੇ ਖਿੰਡਾ ਦਿੱਤੀਆਂ ਸੀਗੀਆਂ। ਆਹ ਵੇਖੋ ਮੇਰੇ ਪੁੱਤਰ ਦੀਆਂ ਫੋਟੋਆਂ ਵੇਖੋ ਜੀ, ਜ਼ੀਰੋ ਮੰਥ ਜ਼ੀਰੋ ਡੇ ਤੋਂ ਲੈ ਕੇ ਨਾ ਮਤਲਬ ਵਨ ਈਅਰ ਤੱਕ ਦੀਆਂ ਸੀ, ਮੈਂ ਫਸਟ ਬਰਥਡੇ 'ਤੇ ਇਹਦੀਆਂ ਬਣਾਈਆਂ ਸੀਗੀਆਂ। ਉਸ ਤੋਂ ਬਾਅਦ ਜਿਹੜੇ ਮੈਂ ਕੱਪੜੇ ਵਾਸ਼ ਕੀਤੇ ਸੀਗੇ ਉਹ ਮੈਂ ਸੁਕਾ ਲਿੱਤੇ ਸੀਗੇ। ਮਸ਼ੀਨ ਨੇ ਬਹੁਤ ਜ਼ਿਆਦਾ ਤੰਗ ਕਰਨ ਤੋਂ ਬਾਅਦ ਅੱਧਾ ਪੌਣਾ ਘੰਟਾ ਮੈਨੂੰ ਮੱਥਾ ਮਾਰਨਾ ਪਿਆ ਇਸ ਤੋਂ ਬਾਅਦ ਵਾਲੇ ਜਿਹੜੇ ਕੱਪੜੇ ਪਾਏ ਸੀਗੇ ਮੈਂ। ਅਤੇ ਇਸ ਦਿਨ ਜੀ ਸੰਡੇ ਵਾਲਾ ਦਿਨ ਸੀਗਾ ਇਹ, ਅਤੇ ਮੈਂ ਟਾਵਲ ਵਗੈਰਾ ਸਾਰੇ ਵਾਸ਼ ਕਰਦੀ ਹੁੰਦੀ ਹਾਂ, ਸੰਡੇ ਜਾਂ ਸੈਟਰਡੇ ਵਾਲੇ ਦਿਨ ਕਰ ਦਿੰਦੀ ਹੁੰਦੀ ਹਾਂ। ਇਸ ਵਾਰ ਸੈਟਰਡੇ ਮੈਂ ਭੁੱਲ ਗਈ, ਦਿਮਾਗ 'ਚ ਹੀ ਨਹੀਂ ਰਿਹਾ, ਇਸ ਲਈ ਮੈਂ ਸੰਡੇ ਵਾਲੇ ਦਿਨ ਟਾਵਲ ਵਾਸ਼ ਕਰਕੇ ਇੱਕਦਮ ਚੰਗੀ ਤਰ੍ਹਾਂ, ਕਿਉਂਕਿ ਅੱਧਾ ਪੌਣਾ ਘੰਟਾ ਲੱਗਦਾ ਟਾਵਲ ਵਾਸ਼ ਹੋਣ 'ਚ, ਫਿਰ ਚੰਗੀ ਤਰ੍ਹਾਂ ਜਿਹੜੇ ਵਾਸ਼ ਹੁੰਦੇ ਆ ਟਾਵਲ ਵਾਸ਼ ਕਰਕੇ ਉਸ ਤੋਂ ਬਾਅਦ ਮੈਂ ਹੋਰ ਕੱਪੜੇ ਸੀਗੇ ਥੋੜ੍ਹੇ ਜਿਹੇ ਜਿਹੜੇ ਮੈਂ ਨਹਾਉਣ ਤੋਂ ਬਾਅਦ ਅਸੀਂ ਰਿਮੂਵ ਕੀਤੇ ਆ, ਉਹ ਵੀ ਸੁਕਾ ਸਕੂ ਕੇ ਮੈਂ ਕੋਠੇ 'ਤੇ ਪਾਉਣ ਚਲੀ ਗਈ ਸੀ। ਆ ਵੇਖੋ ਜੀ ਕਿੰਨਾ ਸੋਹਣਾ ਵਿਊ ਆ ਰਿਹਾ ਸੀ ਨਾ, ਬਲਿਊ ਬਲਿਊ ਜਿਹਾ, ਕਿੰਨਾ ਪਿਆਰਾ ਲੱਗ ਰਿਹਾ ਬੱਦਲ ਹੈ ਨਾ। ਅਤੇ ਇਹ ਕ ਕੱਪੜੇ ਵੈਸੇ ਤਾਂ ਅਸੀਂ ਬਾਲਕਨੀ ਦੇ ਵਿੱਚ ਹੀ ਪਾਉਂਦੇ ਹਾਂ, ਉੱਥੇ ਜ਼ਿਆਦਾ ਧੁੱਪ ਨਹੀਂ ਲੱਗਦੀ ਹੈਗੀ ਅਤੇ ਜਿਹੜੇ ਨਵੇਂ ਕੱਪੜੇ ਦਾ ਰੰਗ ਹੁੰਦਾ ਨਾ ਉਹ ਉੱਡਦਾ ਨਹੀਂ ਹੈਗਾ। ਪਰ ਇੱਥੇ ਟਾਵਲਾਂ ਨੂੰ ਜਿਹੜੀ ਧੁੱਪ ਲੱਗਣੀ ਜ਼ਰੂਰੀ ਸੀਗੀ, ਫੇਰ ਹੀ ਉਹ ਟਾਵਲ ਜਿਹੜੇ ਵਧੀਆ ਰਹਿੰਦੇ ਆ ਹੈ ਨਾ, ਕਿਉਂਕਿ ਆਪਾਂ ਨਹਾਉਣ ਤੋਂ ਬਾਅਦ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਮੈਂ ਇੱਥੇ ਸਾਰੇ ਜਿਹੜੇ ਕੱਪੜੇ ਸੀਗੇ ਉਹ ਸੁੱਕਣੇ ਪਾ ਦਿੱਤੇ। ਧੁੱਪ ਇੰਨੀ ਜ਼ਿਆਦਾ ਤਿੱਖੀ ਨਹੀਂ ਸੀ, ਬੱਦਲ ਇੱਥੇ ਹੋ ਜਾਂਦੇ ਆ। ਤੁਹਾਡੇ ਵੱਲ ਮੌਸਮ ਦੱਸਿਓ ਜੀ ਕਿਵੇਂ ਆ? ਕਦੇ ਕਦੇ ਬੱਦਲ ਹੋ ਜਾਂਦੇ ਆ, ਕਦੇ ਕਦੇ ਠੀਕ ਹੋ ਜਾਂਦਾ ਮੌਸਮ, ਕਾਫੀ ਫਰਕ ਪੈ ਗਿਆ ਵੈਸੇ। ਇੱਥੇ ਦੇਖੋ ਜੀ ਮੈਂ ਆ ਗਈ ਹਾਂ ਅਤੇ ਮੇਰੀ ਬੇਟੀ ਮੇਰਾ ਵੇਟ ਕਰ ਰਹੀ ਸੀਗੀ।
ਹਾਂਜੀ, ਕੱਪੜੇ ਸੁੱਕਣੇ ਮੈਂ ਪਾ ਦਿੱਤੇ ਆ, ਧੁੱਪ ਠੀਕ ਠਾਕ ਸੀਗੀ। ਟਾਈਮ ਤਕਰੀਬਨ ਦੋ ਤਿੰਨ ਵਜੇ ਆ। ਕੱਪੜੇ ਮੈਂ ਸਾਰੇ ਸੁੱਕਣੇ ਪਾ ਦਿੱਤੇ ਆ। ਥੋੜ੍ਹੇ ਜਿਹੇ ਕੱਪੜੇ ਸਾਡੇ ਇੱਧਰ ਬੈਲਕਨੀ 'ਤੇ ਆ, ਟਾਵਲ ਸੀਗੇ ਉਹ ਮੈਂ ਉੱਪਰ ਸੁੱਕਣੇ ਪਾਏ ਆ। ਇੱਥੋਂ ਸਾਰਾ ਸਾਰਾ ਸਾਡਾ ਘਰ ਸਾਡਾ ਕਲੀਨ ਹੋ ਗਿਆ। ਮੇਰੀ ਬੇਟੀ ਮੇਰੀ ਨੀਚੇ ਵੇਟ ਕਰ ਰਹੀ ਹੈ, ਮੰਮਾ ਮੰਮਾ ਬੋਲ ਰਹੀ ਆ। ਦੇਖੋ ਮੰਮਾ ਮੰਮਾ ਕਹਿ ਰਹੀ ਆ, ਵੇਟ ਕਰ ਰਹੀ ਆ ਮੇਰੀ। ਉੱਦਾਂ ਮੇਰੇ ਨਾਲ ਲੜਦਾ ਰਹਿਣਾ ਹੈ ਤੂੰ, ਮੇਰੇ ਨਾਲ ਲੜਦਾ ਰਹਿਣਾ ਹੈ, ਹੈਂ ਤੂੰ ਮੇਰੇ ਨਾਲ ਲੜਦਾ ਕਾਹਤੋਂ ਰਹਿਣਾ?
ਹਾਂਜੀ, ਉਸ ਤੋਂ ਬਾਅਦ ਅਸੀਂ ਚਾਹ ਬਣਾਈ ਸੀਗੀ। ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਲੰਚ ਕਰਾਂਗੇ, ਲੰਚ ਦੇ ਲਈ ਸਾਨੂੰ ਭੁੱਖ ਹੀ ਨਹੀਂ ਲੱਗੀ, ਚਾਵਲ ਖਾ ਕੇ ਹੀ ਸਾਡਾ ਜਿਹੜਾ ਢਿੱਡ ਭਰ ਗਿਆ। ਇੱਥੇ ਦੇਖੋ ਮੇਰੀ ਬੇਟੀ ਮੇਰੇ ਨਾਲ ਮਸਤੀ ਕਰ ਰਹੀ ਸੀਗੀ। ਮੈਂ ਉਹਨੂੰ ਕਹਿ ਰਹੀ ਸੀ ਕਿ ਬੇਟਾ ਇੱਦਾਂ ਸਿਰ 'ਤੇ ਚੁੰਨੀ ਲੈ, ਸੋਹਣੀ ਲੱਗਦੀ ਆ, ਛੋਟੇ ਬੱਚੇ ਦੇ ਬਾਹਲੀ ਜ਼ਿਆਦਾ ਸੋਹਣੀ ਲੱਗਦੀ ਹੈ। ਪਰ ਇਹ ਕਹਿੰਦੀ ਮੈਂ ਨਾ ਐਵੇਂ ਚੁੰਨੀ ਲੈਣੀ ਆ, ਇੱਦਾਂ ਮੇਰੇ ਮੰਮਾ ਲੈਂਦੇ ਆ ਚੁੰਨੀ, ਯਾਨੀ ਕਿ ਇਹਦੀ ਦਾਦੀ ਮੰਮਾ, ਅਤੇ ਉੱਦਾਂ ਕਾਪੀ ਕਰ ਰਹੀ ਸੀ। ਅਤੇ ਅਸੀਂ ਹੱਸ ਰਹੇ ਸੀ ਇਹਨੂੰ ਦੇਖ ਦੇਖ ਕੇ ਵੀ ਦੇਖ ਕਿੱਡੀ ਕਹੀ ਜਿਹੀ ਲੱਗਦੀ ਆ। ਆਹ ਇਹਨੇ ਸਟਾਈਲ ਪਤਾ ਨਹੀਂ ਕਿੱਥੋਂ ਸਿੱਖਿਆ, ਸਲਵਾਰ 'ਚ ਪਾ ਕੇ ਨਾ ਚੁੰਨੀ ਲੈਣ ਲੱਗ ਗਈ। ਠੀਕ ਹੈ ਜੀ, ਅੱਜ ਦੇ ਬਲੌਗ ਲਈ ਇੰਨਾ ਹੀ। ਬਲੌਗ ਵਧੀਆ ਲੱਗਿਆ ਤਾਂ ਵੀਡੀਓ ਜ਼ਰੂਰ ਲਾਈਕ ਕਰ।